ਵਾਲੇ ਦਾ, ਜਿਨ੍ਹਾਂ ਲਾਲ ਧਰਮ ਤੋਂ ਵਾਰੇ ਜੀ। ਧੰਨ ਜਿਗਰਾ ਕਲਗੀਆਂ ਵਾਲੇ ਦਾ, ਧੰਨ ਜਿਗਰਾ ਬਾਜਾਂ ਵਾਲੇ ਦਾ। ਮੈਂ ਕਿਸ ਰਸਨਾ ਨਾਲ ਗਾਵਾਂ ਜੀ ਮਹਿਮਾ ਕਲਗੀਆਂ ਵਾਲੇ ਦੀ, ਮਹਿਮਾ ਬਾਜਾਂ ਵਾਲੇ ਦੀ। ਕਿਸ ਰਸਨਾ ਨਾਲ ਗਾਵਾਂ ਜੀ ਮਹਿਮਾ ਬਾਜਾਂ ਵਾਲੇ ਦੀ, ਮਹਿਮਾ ਕਲਗੀਆਂ ਵਾਲੇ ਦੀ। ਗੜ੍ਹੀ ਵਿੱਚੋਂ ਦਸ਼ਮੇਸ਼ ਤਿਆਰ ਹੋ ਪਏ, ਦੇਖ ਸਿੰਘਾਂ ਦੇ ਤਰਲੇ ਤੇ ਹਾੜੇ ਦੇ ਵੱਲ। ਅਰਦਲ ਵਿੱਚ ਲੈ ਕੇ ਦਇਆ ਸਿੰਘ ਤਾਈਂ, ਮੱਥਾ ਧਰ ਲਿਓ ਨਾ ਮਾਛੀਵਾੜੇ ਦੇ ਵੱਲ। ਡਿੱਠਾ ਨਾਲ ਸਤਿਕਾਰ ਦੇ ਪਾਤਸ਼ਾਹ ਨੇ, ਜਾਂਦੀ ਵਾਰ ਸ਼ਹੀਦੀ ਅਖਾੜੇ ਦੇ ਵੱਲ। ਲੰਘਦੇ ਹੋਏ ਜੁਝਾਰ ਦੀ ਲਾਸ਼ ਕੋਲੋਂ, ਪੈ ਗਈ ਨਿਗਾਹ ਕੁਰਬਾਨੀ ਦੇ ਲਾੜੇ ਦੇ ਵੱਲ। ਪਲ ਭਰ ਤੱਕਿਆ ਦਾਤੇ ਨੇ ਨਾਲ ਗੌਰਵ, ਅਤੇ ਫੇਰ ਮੁਸਕਾ ਕੇ ਲੰਘ ਟੁਰਿਆ। ਫਾਹੀਆਂ ਲਾਉਂਦੀਆਂ ਆਂਦਰਾਂ ਰਹਿ ਗਈਆਂ, ਤੇ ਉਹ ਪੱਲਾ ਛੁਡਾ ਕੇ ਲੰਘ ਟੁਰਿਆ। ਭੁੱਬਾਂ ਨਿਕਲ ਗਈਆਂ ਦਇਆ ਸਿੰਘ ਦੀਆਂ, ਤੇ ਉਹ ਘੇਰਨੀ ਖਾ ਕੇ ਬੈਠ ਗਿਆ। ਅਬ ਘੇਰਨੀ ਖਾ ਕੇ ਬੈਠ ਗਿਆ, ਉਹਦੇ ਲਹੂ ਲਿਬੜੇ ਪੈਰਾਂ ਕੂਲਿਆਂ ਤੇ ਸਿੱਖ ਸੀਸ ਝੁਕਾ ਕੇ ਬੈਠ ਗਿਆ। ਲਹੂ ਪੂੰਝ ਕੇਸਾਂ ਵਿੱਚੋਂ ਝਾੜ ਮਿੱਟੀ, ਗੋਦੀ ਵਿੱਚ ਲਟਾ ਕੇ ਬੈਠ ਗਿਆ। ਵੱਲ ਪਿਤਾ ਨਿਰਮੋਹੀ ਦੇ ਦੇਖ ਕੇ ਤੇ ਦਇਆ ਸਿੰਘ ਰੋਹ ਵਿੱਚ ਆ ਕੇ ਬੈਠ ਗਿਆ। ਕੀ ਸੀ ਮੋਤੀਆਂ ਵਾਲੇ ਦਾ ਵਿਗੜ ਜਾਂਦਾ, ਚਾਰ ਹੰਝੂ ਜੇ ਫੁੱਲ ਤੇ ਕੇਰ ਜਾਂਦਾ। ਉਹਦੇ ਤਿਆਗ ਦੀ ਮਹਿੰਦੀ ਨਾ ਲੱਥਣੀ ਤੀ, ਸੁੱਕਾ ਹੱਥ ਜੇ ਪਿਆਰ ਦਾ ਫੇਰ ਜਾਂਦਾ। ਡਿੱਠਾ ਕਲਗੀਆਂ ਵਾਲੇ ਨੇ ਪਰਤ ਕੇ ਤੇ ਉੱਚੀ ਆਵਾਜ਼ ਮਾਰੀ, ਆ ਜਾ ਦਇਆ ਸਿੰਘਾ, ਬਾਜਾਂ ਨਾਲ ਉਡਾਰੀਆਂ ਲਾਵ ਨਾ ਸੈਂ।
ਫਾਹੀਆਂ ਕਿਹੜੀਆਂ ਵਿੱਚ ਫਸ ਗਿਆ ਸਿੰਘਾ। ਬੜਾ ਬੜਾ ਸੁਖੀ ਐ ਮੌਤ ਦੀ ਗੋਦ ਅੰਦਰ, ਇਹਨੂੰ ਰਹਿਣ ਦੇ ਇੱਥੇ ਹੀ ਪਿਆ ਸਿੰਘਾ। ਕਫਨ ਪਾਉਂਦਾ ਕੌਣ ਪਰਵਾਨਿਆਂ ਨੂੰ, ਤੂੰ ਚਾਦਰ ਵਿੱਚ ਲਪੇਟ ਨਾ ਪਿਆ ਸਿੰਘਾ। ਉਤਾਂਹ ਉੱਠ ਉਹ ਨਾ ਦੇਸ਼ ਭਗਤ ਹੁੰਦਾ, ਜੋ ਸ਼ਹੀਦ ਦੀ ਮੌਤ ਤੇ ਝੂਰਦਾ ਏ। ਇਹ ਤਾਂ ਮੰਜ਼ਲਾਂ ਮਾਰ ਕੇ ਪਿਆ ਲੰਮਾ, ਸਾਡਾ ਪੰਧ ਪਰ ਸੱਜਣਾ ਦੂਰ ਦਾ ਏ। ਕਿਹਾ ਸਿੱਖ ਨੇ, ਪਾਤਸ਼ਾਹ ਤੁਸੀਂ ਚੱਲੋ, ਮੈਂ ਦੀਦਾਰ ਕਰਕੇ ਹੁਣੇ ਆ ਜਾਨਾ। ਇਹਨੂੰ ਮਿਲਾਂਗਾ ਕਿਹੜੇ ਪੜਾਅ ਉੱਤੇ, ਇਹ ਇਕਰਾਰ ਕਰਕੇ ਹੁਣੇ ਆ ਜਾਨਾ। ਮੇਰੀ ਆਤਮਾ ਤੇ ਬੋਝ ਕੂੰਕਾਂ ਦਾ, ਹੌਲਾ ਭਾਰ ਕਰਾ ਕੇ ਆ ਜਾਨਾ। ਦੇਵੋ ਆਗਿਆ ਕਿ ਦੋਹਾਂ ਝੰਨਿਆਂ ਦਾ, ਮੈਂ ਸ਼ਸ਼ਕਾਰ ਕਰਕੇ ਹੁਣੇ ਆ ਜਾਨਾ। ਛੱਡ ਕੇ ਫੁੱਲਾਂ ਨੂੰ ਮਿੱਟੀ ਦੇ ਵਿੱਚ ਰੁਲਦੇ, ਮੇਰਾ ਹੌਸਲਾ ਪਿਆ ਤਾਂ ਆ ਮਿਲਾਂਗਾ। ਮੈਂ ਸ਼ਸ਼ਕਾਰ ਕਰਕੇ ਸਾਹਿਬਜ਼ਾਦਿਆਂ ਦੇ, ਜੇ ਜਿਉਂਦਾ ਰਹਿ ਗਿਆ ਆ ਮਿਲਾਂਗਾ। ਗੁਰਾਂ ਆਖਿਆ ਰੋਹ ਦੇ ਨਾਲ ਮੁੜ ਕੇ, ਉੱਠ ਬਣੀਂਦਾ ਜ਼ਿੰਮੇਵਾਰ ਸਿੰਘਾ। ਜਿੱਤੀ ਹੋਈ ਬਾਜੀ ਨਾਲ ਘਾਲਣਾ ਦੇ, ਦਿਆਂ ਕਿਸ ਤਰ੍ਹਾਂ ਦੱਸ ਮੈਂ ਹਾਰ ਸਿੰਘਾ। ਮੇਰੀ ਨਜ਼ਰ 'ਚ ਸਾਰੇ ਸ਼ਹੀਦ ਸੁੱਤੇ, ਨਾ ਅਜੀਤ ਨਾ ਕੋਈ ਜੁਝਾਰ ਸਿੰਘਾ। ਇੱਕੋ ਜਿਹੇ ਨੇ ਸਾਰੇ ਜੇ ਕਰ ਸਕਣਾ, ਤਾਂ ਫਿਰ ਸਭਨਾਂ ਦੇ ਕਰ ਸ਼ਸ਼ਕਾਰ ਸਿੰਘਾ। ਮੇਰੇ ਕਾਲਜੇ ਨੂੰ ਲੱਖਾਂ ਜ਼ਖਮ ਲੱਗੇ, ਤੂੰ ਪਲੋਸਣਾ ਇੱਕੋ ਫੱਟ ਅੜਿਆ। ਮੇਰੀ ਅੱਖ ਚੋਂ ਵੇਖ ਕੋਈ ਇਹਨਾਂ ਵਿੱਚੋਂ, ਨਾ ਅਜੀਤ ਜੁਝਾਰ ਤੋਂ ਘੱਟ ਅੜਿਆ। ਇੱਕੋ ਜਿਹੇ ਟੋਟੇ ਮੇਰੀਆਂ ਆਂਦਰਾਂ ਦੇ, ਸਿੱਖਾ ਝੱਲਿਆ ਵਿਤਕਰਾ ਕਰ ਰਿਹਾ ਏ। ਸਿੱਖਾ ਭੋਲਿਆ ਵਿਤਕਰਾ ਕਰ ਰਿਹਾ ਏ। ਕੰਡੇ ਮੌਤ ਦੇ ਚੁਭੇ ਨੇ ਸਾਰਿਆਂ ਨੂੰ, ਤੂੰ ਫੁੱਲ ਸਰਧਾ ਦੇ ਕੱਲੇ ਤੇ ਧਰ ਰਿਹਾ ਏ। ਇੱਥੇ ਸਭਨਾਂ ਸਵਾਸਾਂ ਦਾ ਦਾਨ ਦਿੱਤਾ ਹੈ, ਪਰ ਤੂੰ ਇੱਕ ਖਾਤਰ ਹੌਂਕੇ ਭਰ ਰਿਹਾ ਏ। ਮੈਨੂੰ ਜ਼ਿੰਦਗੀ ਦਿੱਤੀ ਐ ਸਾਰਿਆਂ ਨੇ, ਤੂੰ ਅਜੀਤ ਜੁਝਾਰ ਲਈ ਮਰ ਰਿਹਾ ਏ। ਜੇ ਤੂੰ ਅੰਮ੍ਰਿਤ ਦੀ ਸ਼ਕਤੀ ਨੂੰ ਗ੍ਰਹਿਣ ਕਰ ਦੋ, ਵੱਖੋ ਵੱਖਰੇ ਤੈਨੂੰ ਨਾ ਬੁੱਤ ਦਿਸਦੇ। ਜੇ ਤੂੰ ਭਾਈ ਕਨ੍ਹਈਏ ਤੋਂ ਸਬਕ ਲੈਂਦੋ, ਤੈਨੂੰ ਸਾਰੇ ਹੀ ਦਸ਼ਮੇਸ਼ ਦੇ ਪੁੱਤ ਦਿਸਦੇ। ਜਿਹੜੇ ਮਰਦੇ ਨੇ ਮੌਤ ਬਹਾਦਰਾਂ ਦੀ, ਇਹਨਾਂ ਕਫ਼ਨ ਦੀ ਸਮਝਦੇ ਲੋੜ ਸਿੰਘਾ। ਇਹ ਤਾਂ ਇਸ਼ਕ ਦੀ ਅੱਗ ਵਿੱਚ ਸੜਨ ਵਾਲੇ, ਰੱਖਦੇ ਚਿਖਾ ਦੀ ਨਾ ਹੰਝੋੜ ਸਿੰਘਾ। ਮਾਸ ਇਹਨਾਂ ਦਾ ਖਾਣ ਨੂੰ ਸੰਗ ਹੋ ਕੇ, ਇੱਲਾਂ ਕਾਂ ਤਰੋੜ ਤਰੋੜ ਸਿੰਘਾ। ਤਾਂ ਕਿ ਅਣਖ ਦੀ ਜੱਗ ਨੂੰ ਮਿਲੇ ਗੁੜ੍ਹਤੀ, ਜੰਮਣ ਸੂਰਮੇ ਲੱਖ ਕਰੋੜ ਸਿੰਘਾ। ਇਹਨਾਂ ਵਾਸਤੇ ਜੇ ਮੈਂ ਕਫ਼ਨ ਕੋਲ ਰੱਖਦਾ, ਤਾਂ ਮੈਂ ਵੇਂਹਦਾ ਨਗੇਜ਼ ਕਮਜ਼ੋਰ ਦਾ ਨਾ। ਹੰਝੂ ਇਹਨਾਂ ਲਈ ਹੁੰਦੇ ਜੇ ਅੱਖ ਅੰਦਰ, ਤਾਂ ਮੈਂ ਇਹਨੂੰ ਪਿਆਸਿਆ ਤੋਰਦਾ ਨਾ। ਮੇਰੀ ਰੂਹ ਇਸ ਮੌਤ ਨੂੰ ਲੋਚਦੀ ਰਹੀ, ਹੁਣ ਮੈਂ ਹੁਕਮ ਬਜਾ ਕੇ ਆ ਗਿਆ ਹਾਂ। ਲੋਕੀ ਕਹਿਣਗੇ ਕਹਿਣ ਲੱਖ ਵਾਰੀ ਮੈਨੂੰ ਕਿ ਮੈਂ ਪੁੱਤ ਮਰਵਾ ਕੇ ਆ ਗਿਆ ਹਾਂ। ਇਹਨਾਂ ਮਿਹਣਿਆਂ ਤੋਂ ਸਮਝਾਂ ਮਾਣ ਮਿਲਦਾ ਹੈ ਕਿ ਮੈਂ ਸਰਬੰਸ ਲੁਟਾ ਕੇ ਆ ਗਿਆ ਹਾਂ। ਇਹ ਵੀ ਕਹਿਣ ਲੋਕੀ ਤਾਂ ਵੀ ਸੁਣ ਲਵਾਂਗਾ ਕਿ ਮੈਂ ਜਾਨ ਬਚਾ ਕੇ ਆ ਗਿਆ ਹਾਂ। ਮੈਨੂੰ ਰਤਾ ਪਰਵਾਹ ਨਹੀਂ ਜੱਗ ਸਾਰਾ, ਮੈਨੂੰ ਲੱਖ ਵਾਰੀ ਰਣ ਦਾ ਚੋਰ ਸਮਝੇ, ਪਰ ਮੈਂ ਇਹ ਨਾ ਸੁਣਾਂ ਗੋਬਿੰਦ ਸਿੰਘ ਨੇ ਸਿੱਖ ਹੋਰ ਸਮਝੇ, ਪੁੱਤਰ ਹੋਰ ਸਮਝੇ। ਇਹ ਜੋ ਚਾਦਰੇ ਦਾ ਕਫ਼ਨ ਪਾ ਰਿਹਾ ਏ, ਇਹਦੇ ਨਾਲ ਨਾ ਚੱਲੇ ਸਾਜ ਸਿੰਘਾ। ਪਰਦੇ ਪਾ ਸ਼ਹੀਦਾਂ ਤੇ ਕਫ਼ਨਾਂ ਦੇ, ਇਹਨਾਂ ਦੀਆਂ ਵਡਿਆਈਆਂ ਨਾ ਕੱਜ ਸਿੰਘਾ। ਜਿਹੜੇ ਰਣ ਅੰਦਰ ਲੜ ਕੇ ਮਰਨ ਯੋਧੇ, ਕਫ਼ਨ ਉਹਨਾਂ ਦੇ ਹੁੰਦੇ ਨੇ ਵੱਜ ਸਿੰਘਾ। ਟੋਟੇ ਇਹਨਾਂ ਦੇ ਮਿਣਨ ਸੰਗ ਲੋਕੀ, ਸੂਰਵੀਰਾਂ ਦੀ ਇਹਦੇ ਚ ਲੱਜ ਸਿੰਘਾ। ਜੇਕਰ ਇਹਨਾਂ ਨੂੰ ਕਫ਼ਨ ਦੀ ਚਾਹ ਹੁੰਦੀ, ਮਰਦੇ ਮੈਲੀਏ ਪਲੰਗ ਨਵਾਰੀਆਂ ਤੇ। ਇਹ ਬੇਕਫ਼ਨ ਲਾਸ਼ਾਂ ਪਰਦੇ ਪਾਉਣਗੀਆਂ ਭਾਰਤ ਦੀਆਂ ਸਤਵੰਤੀਆਂ ਨਾਰੀਆਂ ਤੇ। ਅੰਮ੍ਰਿਤ ਧਾਰੀਆ ਉੱਠ ਨਿਸ਼ਚਿੰਤ ਹੋ ਕੇ, ਰਾਜੀ ਕਦੇ ਨਾ ਸਾਰਾ ਸੰਸਾਰ ਰਹਿੰਦਾ। ਲੱਤ ਦੋਹੀਂ ਬੇੜੀ ਨਾ ਮੈਂ ਰੱਖ ਸਕਦਾ, ਜਾਂ ਉਰਾਰ ਰਹਿੰਦਾ ਜਾਂ ਮੈਂ ਪਾਰ ਰਹਿੰਦਾ। ਇੱਕੋ ਚੀਜ਼ ਹੀ ਸੱਜਣਾ ਰੱਖਣੀ ਸੀ, ਨਾ ਅਸੂਲ ਰਹਿੰਦਾ ਨਾ ਪਰਿਵਾਰ ਰਹਿੰਦਾ। ਜਾਂ ਅਸੂਲ ਰਹਿੰਦਾ ਜਾਂ ਪਰਿਵਾਰ ਰਹਿੰਦਾ, ਨਹੀਂ ਸੀ ਦੋਹਾਂ ਜੋਗੀ ਦਿਲ ਵਿੱਚ ਥਾਂ ਮੇਰੇ, ਰਹਿੰਦੀ ਕੌਮ ਜਾਂ ਫਿਰ ਪੁੱਤਾਂ ਦਾ ਪਿਆਰ ਰਹਿੰਦਾ। ਦਇਆ ਸਿੰਘ ਅੱਗੋਂ ਬੋਲ ਸਕਿਆ ਨਾ, ਹੰਝੂ ਕੇਰਦਾ ਕੇਰਦਾ ਤੁਰ ਪਿਆ ਓ। ਸੂਰਮਤਾਈ ਦੇ ਇਸ ਪਰਮਾਤਮਾ ਦੀ ਮਾਲਾ ਫੇਰਦਾ ਫੇਰਦਾ ਤੁਰ ਪਿਆ ਓ। ਧੰਨ ਪਿਤਾ ਬਾਜਾਂ ਵਾਲਿਆ, ਤੇਰਾ ਕੋਈ ਨਾ ਜਗਤ ਵਿੱਚ ਸਾਨੀ। ਧੰਨ ਗੁਰੂ ਬਾਜਾਂ ਵਾਲਿਆ, ਤੇਰਾ ਕੋਈ ਨੀ ਜਗਤ ਵਿੱਚ ਸਾਨੀ। ਜਦ ਤੱਕ ਦੁਨੀਆ ਰਹੂਗੀ, ਤੇਰੀ ਯਾਦ ਰਹੂਗੀ ਗੁਰਬਾਣੀ। ਧੰਨ ਗੁਰੂ ਬਾਜਾਂ ਵਾਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ। ਹੈਗੀ ਤਾਂ।